ਹਾਂਜੀ, ਸਤਿ ਸ੍ਰੀ ਅਕਾਲ। ਤੇ ਅੱਜ ਦਾ ਬਲੌਗ ਬਣਾ ਰਹੇ ਹਾਂ ਆਪਾਂ ਬੂਟਿਆਂ ਬਾਰੇ, ਤੇ ਆਪਾਂ ਲਗਾਉਣੇ ਗਰਮੀਆਂ ਵਾਲੇ ਬੂਟੇ, ਗੁਲਦਾਵਰੀਆਂ ਫੁੱਲਾਂ ਵਾਲੇ। ਤੇ ਸਵੇਰ ਦਾ ਟਾਈਮ ਸੀ ਤੇ ਆਪਾਂ ਲਗਾਉਣੇ ਸ਼ੁਰੂ ਕਰਨੇ। ਮੈਂ ਕੱਢ ਕੇ ਰੱਖ ਲਏ ਨੇ, ਕਈ ਦਿਨ ਹੋ ਗਏ ਆਪਾਂ ਲਏ ਸੀ, ਬਸ ਲਗਾਉਣ ਦਾ ਟਾਈਮ ਨਹੀਂ ਮਿਲਿਆ ਕੰਮਾਂ ਕਾਰਾਂ ਕਰਕੇ ਨਾ। ਤੇ ਹੁਣ ਇਹ ਮੈਨੂੰ ਕੱਲ੍ਹ ਦੇ ਐਂ ਲੱਗ ਰਿਹਾ ਸੀ ਵੀ ਸੁੱਕਣ, ਕਿਤੇ ਜਲਦੀ ਸੁੱਕ ਨਾ ਜਾਣ ਨਾ, ਕਿਉਂਕਿ ਪਾਣੀ ਨਹੀਂ ਨਾ ਲੱਗਦਾ ਇਹਨਾਂ ਵਿੱਚ। ਤੇ ਸਵੇਰ ਦੇ ਸਵੇਰੇ ਮੈਂ ਫਟਾਫਟ ਕੀਤੇ ਕੰਮ ਤੇ ਆਪਣੇ ਕੱਪੜੇ ਧੋਣ ਵਾਲੇ ਸੀ ਹਨਾ, ਕੱਪੜੇ ਮੈਂ ਮਸ਼ੀਨ ਚ ਲਾ ਕੀਤੀ। ਉਸ ਤੋਂ ਬਾਅਦ ਆਪਾਂ ਕੀਤਾ ਝਾੜੂ ਪੋਚਾ, ਵੀ ਚਲੋ ਪਹਿਲਾਂ ਪਹਿਲਾਂ ਇਹ ਕੰਮ ਨਿਬੇੜ ਦਈਏ, ਫਿਰ ਆਪਾਂ ਕਰਾਂਗੇ ਬੂਟਿਆਂ ਦੀ ਸਾਫ਼ ਸਫਾਈ, ਨਾਲ ਲਗਾਵਾਂਗੇ ਤੇ ਨਾਲੇ ਆਪਾਂ ਬਲੌਗ ਬਣਾ ਲਾਂਗੇ, ਕਿਉਂਕਿ ਟਾਈਮ ਲੱਗ ਜਾਂਦਾ ਨਾ ਬਲੌਗ ਬਣਾਉਣ ਨੂੰ ਵੀ ਹੈ ਨਾ, ਕਿ ਇੰਨੀ ਛੇਤੀ ਨਹੀਂ ਬਣਦਾ। ਤੇ ਅੱਜ ਮੈਂ ਸਾਰੇ ਬੂਟਿਆਂ ਦੀ ਕੀਤੀ ਸਾਫ਼ ਸਫਾਈ, ਤੇ ਨਾਲ ਹੀ ਮੈਂ ਨਾ ਆਹ ਬੂਟੇ ਜਿਹੜੇ ਅੰਦਰੋਂ ਬਾਹਰੇ ਕੱਢੇ, ਇਹਨਾਂ ਨੂੰ ਥੋੜ੍ਹੀ ਜਿਹੀ ਇੱਕ ਦੋ ਦਿਨ ਦੀ ਆਪਾਂ ਲਵਾਵਾਂਗੇ ਧੁੱਪ, ਫਿਰ ਸਹੀ ਹੋ ਜਾਣਗੇ ਤੇ ਦੁਬਾਰਾ ਆਪਾਂ ਇਹਨਾਂ ਨੂੰ ਫਿਰ ਅੰਦਰ ਰੱਖ ਦਾਂਗੇ। ਤੇ ਬੂਟਿਆਂ ਦੀ ਨਾ ਇਹ 15 ਜਾਂ 20 ਦਿਨਾਂ ਬਾਅਦ ਇਸ ਤਰ੍ਹਾਂ, ਜ਼ਿਆਦਾਤਰ ਮਹੀਨੇ ਬਾਅਦ ਨਹੀਂ, ਇਸ ਤਰ੍ਹਾਂ ਗੁਡਾਈ ਕਰਨੀ ਚਾਹੀਦੀ ਆ। ਇਹਨਾਂ ਨੂੰ ਵਧੀਆ ਪ੍ਰੋਪਰ ਤਰੀਕੇ ਨਾਲ ਆਕਸੀਜਨ ਮਿਲਦੀ ਰਹਿੰਦੀ ਆ। ਕਈ ਵਾਰ ਮਿੱਟੀ ਇੰਨੀ ਸਖਤ ਹੋ ਜਾਂਦੀ ਹੈ ਨਾ ਤੇ ਬੂਟੇ ਨੂੰ ਹਵਾ ਵਗੈਰਾ ਨਹੀਂ ਪੈਂਦੀ, ਤੇ ਇਸ ਤਰ੍ਹਾਂ ਗੁਡਾਈ ਜ਼ਰੂਰ ਕਰਿਆ ਕਰੋ ਤੇ ਬੂਟਾ ਗਰੋਥ ਵਧੀਆ ਕਰਦਾ। ਤੇ ਜੇ ਹੋ ਸਕੇ ਤਾਂ ਜ਼ਿਆਦਾ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਚੁੱਲ੍ਹੇ ਦੀ ਸਵਾਹ ਹੁੰਦੀ ਆ, ਉਹ ਵੀ ਵਰਤ ਸਕਦੇ ਆ, ਬਹੁਤ ਵਧੀਆ ਰਹਿੰਦੀ ਆ। ਮੈਂ ਜ਼ਿਆਦਾ ਤੋਂ ਜ਼ਿਆਦਾ ਉਹੀ ਪਾਉਂਦੀ ਆ, ਕੋਈ ਦੂਜੀ ਦਵਾਈ ਵਗੈਰਾ ਨਹੀਂ ਪਾਉਂਦੇ ਤੇ ਘਰੇਲੂ ਹੀ ਆਪਾਂ ਵਰਤਦੇ ਆ। ਤੇ ਜਾਂ ਇਹਦੇ ਵਿੱਚ ਆਪਾਂ ਖਲ ਵਗੈਰਾ ਜਿਹੜੀ ਹੁੰਦੀ ਆ ਉਹ ਆ, ਉਹਨੂੰ ਘੋਲ ਕੇ ਉਹਦਾ ਪਾਣੀ ਵੀ ਪਾ ਦਿੰਦੇ ਆ, ਉਹ ਵੀ ਬਹੁਤ ਵਧੀਆ ਰਹਿੰਦੀ ਹੈ ਇਹਨਾਂ ਲਈ। ਤੇ ਸਾਰਿਆਂ ਦੀ ਮੈਂ ਇੱਕ ਵਾਰ ਇਹਨਾਂ ਦੀ ਗੁਡਾਈ ਕਰਦਾ ਜਿਹੜੇ ਪੁਰਾਣੇ ਬੂਟੇ ਨੇ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਹੋ ਗਿਆ ਸ਼ੁਰੂ, ਇਹਨਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਆ। ਤੇ ਨਾਲ ਦੀ ਨਾਲ ਆਪਾਂ ਗੁਡਾਈ ਕਰਤੀ, ਮਿੱਟੀ ਪੋਲੀ ਹੋ ਜੂ। ਤੇ ਉਸ ਤੋਂ ਬਾਅਦ ਆਪਾਂ ਲਏ ਆ ਗਮਲੇ, ਜਿਹੜੇ ਆਪਾਂ ਆਨਲਾਈਨ ਮੰਗਵਾਏ ਸੀ, ਬਹੁਤ ਹੀ ਵਧੀਆ ਸੀ। ਇਹ ਆਪਾਂ ਛੇ ਗਮਲਿਆਂ ਦਾ ਸੈੱਟ ਸੀ ਤੇ ਇਹ ਆਪਾਂ ਆਨਲਾਈਨ ਮੰਗਵਾਏ ਸੀ। ਬਹੁਤ ਹੀ ਸੋਹਣੇ ਕਲਰ ਨੇ, ਗਮਲੇ ਵੀ ਬਹੁਤ ਵਧੀਆ ਸੀ। ਇਸ ਤਰ੍ਹਾਂ ਨਾਲ ਹੀ ਇਹਨਾਂ ਦੇ ਟਰੇਆਂ ਸੀ। ਤੇ ਆਪਾਂ ਇਹ ਕੁਝ ਗਮਲੇ ਤਾਂ ਪਹਿਲਾਂ ਬੂਟੇ ਲਗਾਤੇ ਸੀ ਤੇ ਕੁਝ ਖਾਲੀ ਪਏ ਸੀ, ਉਹਨਾਂ ਨੂੰ ਆਪਾਂ ਅੱਜ ਲਗਾ ਰਹੇ ਹਾਂ ਅਲੱਗ-ਅਲੱਗ ਗੁਲਦਾਵਰੀਆਂ। ਤੇ ਜਦੋਂ ਆਪਾਂ ਲਗਾਉਣੇ ਆ ਇਸ ਤਰ੍ਹਾਂ, ਇਹਦੇ ਵਾਸਤੇ ਨਾ ਆਪਾਂ ਮਿੱਟੀ ਲਈ ਆ ਖੇਤ ਵਾਲੀ, ਵਿੱਚ ਹੀ ਇਹਦੇ ਖਾਦ ਵਗੈਰਾ ਮਿਕਸ ਆ ਤੇ ਸਵਾਹ ਵਗੈਰਾ ਵੀ ਜਿਹੜੀ ਹੁੰਦੀ ਆ ਵਿੱਚ ਰਲੀ ਹੋਈ ਆ। ਤੇ ਇਹ ਜਿਹੜੀ ਮਿੱਟੀ ਆ ਇਸ ਤਰ੍ਹਾਂ ਡਲੀਆਂ ਵਾਲੀ ਲੈਣੀ ਆ, ਡਲੀਆਂ ਨੂੰ ਭੰਨਣਾ ਨਹੀਂ ਬਿਲਕੁਲ ਵੀ, ਇਹ ਵਧੀਆ ਰਹਿੰਦੀ ਆ। ਇਹਦੇ ਵਿੱਚ ਜੇ ਰੋੜੀਆਂ ਹੋਣ ਨਾ ਮਿੱਟੀ 'ਚ ਤਾਂ ਵੀ ਬਹੁਤ ਵਧੀਆ ਗੱਲ ਆ। ਮੈਂ ਉੱਦਾਂ ਰੋੜੀਆਂ ਨਹੀਂ ਪਾਈਆਂ, ਇਹ ਮਿੱਟੀ ਦੇ ਵਿੱਚ ਹੀ ਹੈਗੀਆਂ ਨੇ ਪੱਕੀਆਂ ਰੋੜੀਆਂ। ਉਹਦੇ ਨਾਲ ਕੀ ਆ, ਮਿੱਟੀ 'ਚ ਨਾ ਬੂਟੇ ਨੂੰ ਹਵਾ ਵਗੈਰਾ ਪੈਂਦੀ ਰਹਿੰਦੀ ਆ ਜੇ ਇਹਦੇ ਵਿੱਚ ਰੋੜੀਆਂ ਹੋਣਗੀਆਂ, ਨਹੀਂ ਕੱਲੀ ਮਿੱਟੀ ਜੰਮ ਜਾਂਦੀ ਆ ਜਲਦੀ। ਤੇ ਇਹ ਇਸ ਤਰ੍ਹਾਂ ਆਪਾਂ ਲਿਫਾਫਿਆਂ ਦੇ ਵਿੱਚ ਬੂਟੇ ਸੀ ਜਿਹੜੇ ਫੁੱਲਾਂ ਵਾਲੇ, ਇਹਨਾਂ ਨੂੰ ਲਿਫਾਫਿਆਂ ਨੂੰ ਉਤਾਰ ਕੇ ਨਾ ਇਹ ਮਿੱਟੀ ਨੂੰ ਤੋੜ ਦੇਣੀ ਤੇ ਨਾਲ ਹੀ ਇਹਦੇ ਜੇ ਹੋਰ ਮਿੱਟੀ ਦੀ ਜ਼ਰੂਰਤ ਹੋਈ, ਉਹ ਆਪਾਂ ਗਮਲਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਪਾ ਦਾਂਗੇ ਲਿਫਾਫੇ ਨੂੰ ਖੋਲ੍ਹਣ ਤੋਂ ਬਾਅਦ। ਤੇ ਬਹੁਤ ਵਧੀਆ ਇਸ ਤਰ੍ਹਾਂ ਆਪਣੇ ਆਪ ਹੀ ਇਹ ਚੱਲ ਪਊਗਾ ਤੇ ਕੋਈ ਵੀ ਮਿੱਟੀ ਉਤਾਰਨ ਦੀ ਜ਼ਰੂਰਤ ਨਹੀਂ।
ਤੇ ਇਸ ਤਰ੍ਹਾਂ ਇਹ ਸਾਰੀਆਂ ਗੁਲਦਾਵਰੀਆਂ ਆਪਾਂ ਲਗਾ ਦਾਂਗੇ, ਜਿਹੜੀਆਂ ਗਰਮੀ ਦੇ ਸੀਜ਼ਨ 'ਚ ਹੁਣ ਵਧੀਆ ਫੁੱਲ ਦੇਣਗੀਆਂ ਤੇ ਵਧੀਆ ਵੀ ਲੱਗਦੇ ਨੇ। ਇਹ ਨਾ ਜ਼ਿਆਦਾ ਧੁੱਪ 'ਚ ਰਹਿੰਦੀਆਂ ਨੇ ਤੇ ਨਾ ਜ਼ਿਆਦਾ ਛਾਂ 'ਚ, ਮਤਲਬ ਆਪਾਂ ਪੋਰਚ ਵਗੈਰਾ 'ਚ ਰੱਖ ਸਕਦੇ ਹਾਂ ਆਪਣੇ, ਜਿੱਥੇ ਮਤਲਬ ਅੱਧਾ ਕੁ ਟਾਈਮ ਧੁੱਪ ਆ ਸਕਦੀ, ਅੱਧਾ ਕੁ ਟਾਈਮ ਹਨਾ ਛਾਂ ਰਹਿੰਦੀ ਆ। ਜ਼ਿਆਦਾ ਧੁੱਪ 'ਚ ਵੀ ਇਹ ਸੁੱਕ ਜਾਂਦੀਆਂ ਨੇ ਤੇ ਅੰਦਰ ਵੀ ਨਹੀਂ ਇਹ ਰਹਿੰਦੀਆਂ, ਅੰਦਰ ਵੀ ਨਹੀਂ ਲਾ ਸਕਦੇ ਇਹਨਾਂ ਨੂੰ। ਤੇ ਇਸ ਤਰ੍ਹਾਂ ਆਪਾਂ ਕੱਲੀ ਕੱਲੀ ਕਰਕੇ ਸਾਰੀਆਂ ਗਮਲਿਆਂ ਦੇ ਵਿੱਚ ਲਗਾ ਦਾਂਗੇ। ਬਹੁਤ ਹੀ ਵਧੀਆ ਲੱਗਦੇ ਨੇ, ਮੈਨੂੰ ਬਹੁਤ ਸ਼ੌਂਕ ਹੈ ਇੱਦਾਂ ਬੂਟਿਆਂ ਦਾ। ਤੇ ਮੈਂ ਹੁਣ ਕਾਫੀ ਟਾਈਮ ਹੋ ਗਿਆ ਸੀ, ਮੇਰੀ ਆਪਦੀ ਸਿਹਤ ਠੀਕ ਨਹੀਂ ਸੀ, ਉਹਦੇ ਕਰਕੇ ਨਾ ਮੇਰੇ ਤੋਂ ਇਹਨਾਂ ਦੀ ਸਾਂਭ ਸੰਭਾਲ ਬਹੁਤ ਘੱਟ ਹੋਈ ਆ ਬੂਟਿਆਂ ਦੀ। ਪਰ ਮੈਨੂੰ ਬਹੁਤ ਸ਼ੌਂਕ ਆ ਬਹੁਤ ਜ਼ਿਆਦਾ ਬੂਟੇ ਹੋਣ, ਮੈਨੂੰ ਜਿੰਨਾ ਹੋ ਸਕੇ ਨਾ, ਮੈਨੂੰ ਬਹੁਤ ਜ਼ਿਆਦਾ ਆ ਇਹਨਾਂ ਦੀ ਕੇਅਰ ਕਰਨਾ ਬਹੁਤ ਵਧੀਆ ਲੱਗਦਾ। ਤੇ ਆ ਵੀ ਮੈਂ ਥੋੜ੍ਹੇ ਦਿਨ ਹੋ ਗਏ ਉਹਦੇ ਲਏ ਸੀ, ਬਸ ਥੋੜ੍ਹਾ ਜਿਹਾ ਬੀਜੀ ਹੋਣ ਕਰਕੇ ਮੈਂ ਲਗਾ ਨਹੀਂ ਸਕੀ। ਆ ਦੇਖੋ, ਇਹਨਾਂ ਦੇ ਪੱਤੇ ਸੁੱਕ ਗਏ ਨੇ, ਕਿਉਂਕਿ ਇਹਨਾਂ 'ਚ ਪਾਣੀ ਨਹੀਂ ਨਾ ਲੱਗਦਾ ਲਿਫਾਫਿਆਂ 'ਚ ਜ਼ਿਆਦਾ ਟਾਈਮ, ਤਾਂ ਕਰਕੇ। ਹੁਣ ਆਪਾਂ ਅੱਜ ਦਿਨ ਇਹਨਾਂ ਦੀ ਆਇਆ ਗਾ ਲਗਾਉਣ ਦਾ, ਤੇ ਆਪਾਂ ਸਾਰੇ ਬੂਟਿਆਂ ਨੂੰ, ਇਹ ਇੱਕ ਆਪਣੇ ਕੋਲ ਪੁਰਾਣਾ ਗਮਲਾ ਪਿਆ ਸੀ, ਇਹਦੀ ਮਿੱਟੀ ਖਰਾਬ ਸੀ, ਇਹ ਆਪਾਂ ਬਦਲਤੀ ਤੇ ਇਹਦੇ ਵਿੱਚ ਇਹ ਇਸ ਤਰ੍ਹਾਂ ਹੋਰ ਗੁਲਦਾਵਰੀ ਲਾਤੀ। ਉਹ ਮਿੱਟੀ ਆਪਾਂ ਕੱਢ ਦਿੱਤੀ ਆ, ਚਲੋ ਪੁਰਾਣੀ। ਤੇ ਇਸ ਤਰ੍ਹਾਂ ਕਰਕੇ ਸੈੱਟ ਕਰਤੇ ਨੇ ਆਪਾਂ ਸਾਰੇ ਗਮਲੇ। ਆਹ ਇੱਕ ਹੈਗੀਆਂ ਨੇ ਬੇਲਾਂ ਵੀ ਬਹੁਤ ਹੀ ਸੋਹਣੀਆਂ ਹੁੰਦੀਆਂ ਨੇ, ਗ੍ਰੀਨ ਕਲਰ ਦੀ ਬੇਲ ਹੁੰਦੀ ਆ। ਸ਼ਾਇਦ ਮੈਨੂੰ ਇਹਦਾ ਨਾਮ ਤਾਂ ਨਹੀਂ ਪਤਾ, ਹੋ ਸਕਦਾ ਬਹੁਤ ਲੋਕਾਂ ਨੂੰ ਪਤਾ ਹੋਵੇ। ਤੇ ਇਹ ਬਹੁਤ ਹੀ ਵਧੀਆ ਫੈਲਦੀ ਆ। ਇਹ ਹੁਣ ਆਪਾਂ ਪੁਰਾਣੀਆਂ ਪਹਿਲਾਂ ਵਾਲੀ ਗਮਲਿਆਂ ਦੇ ਵਿੱਚ ਜਿਹੜੇ ਨਾ ਪਿਛਲੇ ਸਾਲ ਦੀ ਸੀ, ਉਹ ਦੁਬਾਰਾ ਫੁੱਟਿਆ ਹੀ। ਇਸ ਤਰ੍ਹਾਂ ਡਾਹਣੀਆਂ ਤੋੜ ਤੋੜ ਕੇ ਮੈਂ ਨਾ ਹੋਰ ਗਮਲੇ 'ਚ ਲਗਾਤੀ, ਬਹੁਤ ਹੀ ਵਧੀਆ ਫੈਲਦੀ ਆ ਤੇ ਹਰੇ ਬਾਈ ਵੀ ਬਹੁਤ ਸੋਹਣੀ ਲੱਗਦੀ ਆ। ਆ ਦੇਖ, ਇਹ ਮੈਂ 15 ਕੁ ਦਿਨ ਪਹਿਲਾਂ ਲਗਾਈ ਸੀ, ਦੇਖੋ ਕਿੰਨੀ ਵਧੀਆ ਹੋ ਗਈ। ਤੇ ਇਹਦੀਆਂ ਟਾਹਣੀਆਂ ਬਹੁਤ ਲੰਮੀਆਂ ਲੰਮੀਆਂ ਫੈਲ ਜਾਂਦੀਆਂ ਨੇ। ਤੇ ਇੱਕ ਆਪਣੀ ਆਹ ਬੂਟਾ ਰਹਿ ਗਿਆ ਸੀ ਗੁਲਦਾਵਰੀ ਜੀ, ਇਹ ਵੀ ਬਹੁਤ ਸੋਹਣੇ ਫੁੱਲ ਖਿਲਦੇ ਨੇ ਇਹਨੂੰ ਪਿੰਕ ਕਲਰ ਦੇ। ਤੇ ਇਸ ਤਰ੍ਹਾਂ ਜਿਹੜੇ ਆਪਣੇ ਬੂਟੇ ਨੇ ਲੱਗ ਕੇ ਤਿਆਰ ਹੋ ਗਏ ਨੇ ਸਾਰੇ। ਤੇ ਆਪਾਂ ਇਹਨਾਂ ਦੇ ਵਿੱਚ ਪਾਇਆ ਪਾਣੀ ਥੋੜ੍ਹਾ ਥੋੜ੍ਹਾ ਕੱਪ ਨਾਲ, ਇੱਕ ਵਾਰੀ ਲਗਾਤਾ। ਇਹ ਸਾਰੇ ਬੂਟੇ ਮੈਂ ਹੁਣੀ ਲਗਾਏ ਨੇ ਤੇ ਥੋੜ੍ਹਾ ਥੋੜ੍ਹਾ ਆਪਾਂ ਪਾਣੀ ਪਾ ਦਿੰਦੇ ਇਹਦੇ ਵਿੱਚ, 2 ਦਿਨ ਸਰ ਜੂਗਾ ਇਹਨਾਂ ਨੂੰ। ਤੇ ਜੇਕਰ ਤੁਸੀਂ ਵੀ ਬੂਟੇ ਲਗਾਉਣੇ, ਜੇ ਵੱਡੇ ਬੂਟੇ ਲਗਾਉਣੇ ਨਾ, ਉਹਨਾਂ ਦੇ ਵਿੱਚ ਇਹ ਟ੍ਰਿਕ ਜ਼ਰੂਰ ਵਰਤਿਓ ਕਿ ਉਹਦੇ ਵਿੱਚ ਰੋੜੀਆਂ ਜਾਂ ਡੀਕਰੀਆਂ ਵਗੈਰਾ ਲੈ ਲੈਣੀਆਂ ਨੇ, ਉਹ ਆਪਾਂ ਗਮਲੇ ਦੇ ਵਿੱਚ ਪਾ ਲੈਣੀਆਂ ਨੇ ਥੋੜ੍ਹੀਆਂ ਜਿਹੀਆਂ, ਜਾਂ ਮਿੱਟੀ ਦੇ ਵਿੱਚ ਰੋੜੀਆਂ, ਪੱਕੀਆਂ ਰੋੜੀਆਂ ਮਿਕਸ ਕਰ ਲੈਣੀਆਂ ਨੇ ਖਾਦ ਦੇ ਵਿੱਚ ਹੀ ਨਾਲ ਹੀ। ਤੇ ਇਹਦੇ ਨਾਲ ਪਤਾ ਕੀ ਹੁੰਦਾ, ਬੂਟਿਆਂ ਦੀਆਂ ਜੜ੍ਹਾਂ ਨੂੰ ਨਾ ਹਵਾ ਪੈਂਦੀ ਰਹਿੰਦੀ ਆ, ਆਕਸੀਜਨ ਵਗੈਰਾ ਮਿਲਦੀ ਰਹਿੰਦੀ ਆ ਤੇ ਬੂਟਾ ਬਹੁਤ ਵਧੀਆ ਵੱਧਦਾ ਫੁੱਲਦਾ ਗਾ ਤੇ ਬਹੁਤ ਵਧੀਆ ਰਹਿੰਦਾ ਗਾ, ਉਹਦੀਆਂ ਜੜ੍ਹਾਂ ਖਰਾਬ ਨਹੀਂ ਹੁੰਦੀਆਂ, ਗਲਦਾ ਨਹੀਂ ਬੂਟਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਵੀਡੀਓ ਨੂੰ ਫੁੱਲ।